ਨਾਗਾਲੈਂਡ ਉਹ ਇੱਕ ਇੰਡੀਆ ਦੇ ਮੌਜੂਦਾ ਖਿੱਤੇ ਦੇ ਵਿੱਚ ਇਸ ਟਾਈਮ ਗੁਲਾਮ ਹੋਇਆ ਇੱਕ ਦੇਸ਼, ਜਿਹੜਾ ਸਾਡੇ ਵਾਂਗੂ ਆਜ਼ਾਦੀ ਲਈ ਲੜਨ ਡਿਆ। ਉਹਨਾਂ ਦਾ ਇੱਕ ਆਰਮੀ ਆ ਨਾਗਾਲੈਂਡ ਦੀ, ਆਪਣੀ ਆਰਮੀ ਉਹਨਾਂ ਦੀ, ਜਿਹੜੇ ਲੜਦੇ ਪਏ ਨੇ ਨਾ, ਉਹਨਾਂ ਦੀ ਆਪਣੀ ਆਰਮੀ ਆ, ਉਹਨਾਂ ਦਾ ਆਪਣਾ ਕੈਂਪ ਬੇਸ ਹੈ, ਜਿੱਥੇ ਪ੍ਰੋਪਰ ਆਰਮੀ ਦੀ ਡਰੈਸ ਦੇ ਵਿੱਚ ਉਹਨਾਂ ਦੀ ਰੈਂਕ ਐਂਡ ਫਾਈਲ ਆ, ਉਹਨਾਂ ਦੇ ਪ੍ਰੋਪਰ ਕਰਨਲ, ਸਿਪਾਹੀ ਸਭ ਕੁਝ ਨੇ। ਤੇ ਇੱਕ ਹੱਦ ਤੋਂ ਬਾਅਦ ਇੰਡੀਅਨ ਆਰਮੀ ਉਸ ਏਰੀਏ 'ਚ ਜਾ ਨਹੀਂ ਸਕਦੀ, ਉਹ ਤੋਂ ਪਿੱਛੇ ਪਿੱਛੇ ਇੰਡੀਅਨ ਆਰਮੀ ਰਹਿੰਦੀ ਹੈ, ਕਿਉਂਕਿ ਸੀਜ਼ ਫਾਇਰ ਹੋਇਆ ਪਿਆ ਉਹਨਾਂ ਦੇ ਵਿੱਚ ਵੀ। ਉਸ ਨਾਗਾਲੈਂਡ ਦੀ ਆਰਮੀ ਦਾ ਮੌਜੂਦਾ ਜਿਹੜਾ ਕਰਨਲ ਸੀ ਜਦੋਂ ਅਸੀਂ ਗਏ, ਜੇ ਮੈਂ ਨਾਮ ਵਿਸਰਦਾ ਨਹੀਂ ਤੇ ਐਂਟਨੀ ਸ਼ਿਮਰੇ, ਇੰਡੀਆ ਨੇ ਦੋ ਹਜ਼ਾਰ ਦਸ ਜਾਂ ਬਾਰਾਂ ਦੇ ਵਿੱਚ ਕਠਮਾਂਡੂ ਤੋਂ ਉਹਨੂੰ ਅਰੈਸਟ ਕਰ ਲਿਆ ਤੇ ਉਹਦੀ ਅਰੈਸਟ ਬਾਅਦ ਵਿੱਚ ਉਹਨਾਂ ਨੇ ਕਿਸੇ ਰੇਲਵੇ ਸਟੇਸ਼ਨ ਤੋਂ ਪਾਈ ਤੇ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ, ਔਰ ਭਾਈ ਹਵਾਰੇ ਦੇ ਨਾਲ ਵੀ ਉਹ ਰਿਹਾ, ਉਹਨੂੰ ਜਾਣਦੇ ਸੀ, ਉਹ ਸਿੱਖ ਸਟਰਗਲ ਨੂੰ ਚੰਗੀ ਤਰ੍ਹਾਂ ਜਾਣਦਾ ਹੈ ਬੰਦਾ। ਐਨ ਆਈ ਏ ਦੀ ਲਿਸਟ ਦੇ ਉੱਤੇ ਜਿਹੜਾ ਬੰਦਾ ਇੱਕ ਅੱਤ ਲੋੜੀਂਦਾ ਆਦਮੀ ਸੀ, ਕਿਉਂਕਿ ਉਹ ਆਰਮਸ ਹਥਿਆਰ ਸਪਲਾਈ ਕਰਦਾ, ਉਹ ਬੰਦਾ ਤਿਹਾੜ ਜੇਲ੍ਹ ਦੇ ਵਿੱਚ ਛੇ ਸਾਲ ਰਿਹਾ। ਤੇ ਜਿੱਦਣ ਨਾਗਾਲੈਂਡ ਦਾ ਫਰੇਮਵਰਕ ਐਗਰੀਮੈਂਟ ਸਾਈਨ ਹੋਣਾ ਸੀ, ਉਸ ਗੱਲ ਦੀ ਇੱਕ ਅਹਿਮ ਜੜ ਵੱਜੀ ਤੇ ਉਹਨਾਂ ਨੇ ਆਪਣਾ ਉਹ ਰਾਜਨੀਤਿਕ ਕੈਦੀ, ਕਿਉਂਕਿ ਉਹ ਜੰਗ ਦਾ ਕੈਦੀ ਸੀ, ਉਹਨਾਂ ਨੇ ਉਹਦੇ ਵਿੱਚੋਂ ਉਹ ਇੰਡੀਆ ਦੇ ਵਿੱਚੋਂ ਬੇਲ ਦੇ ਉੱਤੇ ਰਿਹਾ ਕਰਾਇਆ ਤੇ ਉਹ ਨਾਗਾਲੈਂਡ ਆਰਮੀ ਦਾ ਅੱਜ ਚੀਫ ਸੀ। ਮਤਲਬ ਇਹ ਇੱਕ ਉਹਦੇ ਨਾਲੋਂ ਛੋਟੇ ਲੈਵਲ ਦੀ ਗੱਲ ਹੈ, ਕਿਉਂਕਿ ਇਜ਼ਰਾਈਲ ਹਮਾਸ ਇੱਕ ਅਲੱਗ ਲੈਵਲ ਤੇ ਸੀ, ਇਹ ਜੰਗ ਇੱਕ ਅਲੱਗ ਲੈਵਲ ਤੇ। ਸੋ ਜਿਹੜੇ ਕੈਦੀ ਨੇ ਸਾਡੇ ਭਾਈ, ਸਾਨੂੰ ਖਾਲਿਸਤਾਨੀਆਂ ਨੂੰ ਉਹਨੂੰ ਅਲੱਗ ਤਰੀਕੇ ਨਾਲ ਵੇਖਣਾ ਚਾਹੀਦਾ। ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ, ਜਿਹੜੇ ਖਾਲਿਸਤਾਨ ਦੀ ਜੰਗ ਨਹੀਂ ਲੜਦੇ ਉਹਨਾਂ ਨੂੰ ਉਹਨਾਂ ਦਾ ਕੇਸ ਅਲੱਗ ਤਰੀਕੇ ਨਾਲ ਪੁੱਟ ਕਰਨਾ ਚਾਹੀਦਾ। ਠੀਕ ਹੈ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੋ, ਸਭ ਕੁਝ ਕਰੋ, ਪਰ ਸਾਨੂੰ ਸਾਰਿਆਂ ਨੂੰ ਪਤਾ ਵੀ ਜਿੱਦਣ ਜੰਗ ਲੱਗੀ ਹੁੰਦੀ ਉਦਣ ਕੋਈ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਉਹ ਜਿਹੜੇ ਅੱਸੀ ਅੱਸੀ ਕਿਲੋ ਦੇ ਗਏ ਨਾ ਇੱਕ ਦੂਸਰੇ ਦੀਆਂ ਕੈਦਾਂ ਦੇ ਵਿੱਚ, ਤੇ ਤੀਹ ਤੀਹ ਕਿਲੋ ਦੇ ਹੋ ਕੇ ਮੁੜੇ ਬਾਅਦ 'ਚ ਇਜ਼ਰਾਈਲ ਹਮਾਸ ਦੇ ਵਿੱਚ। ਉੱਥੇ ਕੋਈ ਨਹੀਂ ਹੁੰਦਾ ਵੀ ਦਾਲ ਸਬਜ਼ੀ ਚੰਗੀ ਮਿਲਦੀ ਕਿ ਨਹੀਂ ਮਿਲਦੀ, ਅੰਦਰ ਉਹਨੂੰ ਰੈਸਟ ਕਰਨ ਦਿੱਤੀ ਜਾਂਦੀ ਕਿ ਨਹੀਂ ਕਰਨ ਦਿੱਤੀ ਜਾਂਦੀ। ਇੱਦਾਂ ਦੇ ਕੋਈ ਦੁਨੀਆ ਦੇ ਵਿੱਚ ਕਾਨੂੰਨ ਇੰਪਲੀਮੈਂਟ ਨਹੀਂ ਹੁੰਦੇ, ਲਿਖਣ ਨੂੰ ਜੋ ਮਰਜ਼ੀ ਹੋਣ। ਤੇ ਸਾਡੇ ਜੰਗੀ ਕੈਦੀ ਦਾ ਕੰਪੈਰੀਜ਼ਨ ਅਸੀਂ ਪਤਾ ਕਿੱਥੇ ਜਾ ਕੇ ਕਰਦੇ ਹਾਂ? ਰਾਮ ਰਹੀਮ ਦੇ ਨਾਲ। ਹੱਦ ਹੀ ਹੋ ਗਈ ਸਾਡੀ, ਕੋਈ ਕੰਪੈਰੀਜ਼ਨ ਨਹੀਂਗਾ ਸਾਡਾ ਇੰਡੀਆ ਦੇ ਕਾਨੂੰਨ ਦੇ ਵਿੱਚ। ਖਾਸ ਤੌਰ ਦੇ ਉੱਤੇ ਸਾਡਾ ਉਹਦੇ ਨਾਲ ਕੰਪੈਰੀਜ਼ਨ ਕਰਨਾ ਬਣਦਾ ਹੀ ਨਹੀਂ ਵੀ ਉਹਨੂੰ ਬੇਲ ਦੇਤੀ ਤੇ ਸਾਡਿਆਂ ਨੂੰ ਕਿਉਂ ਨਹੀਂ ਦਿੰਦੇ। ਭਾਈ ਉਹ ਉਹ ਕਿਹੜੀ ਜੰਗ ਦਾ ਕੈਦੀ ਸੀ ਜਿਹੜੀ ਉਹਨੂੰ ਬੇਲ ਦੇਤੀ ਇੰਡੀਆ ਨੇ? ਜਾਂ ਤੇ ਇਹ ਕਹੋ ਵੀ ਯਾਸੀਨ ਮਲਿਕ ਨੂੰ ਤੁਸੀਂ ਬੇਲ ਦੇਤੀ ਤੇ ਸਾਨੂੰ ਨਹੀਂ ਦਿੰਦੇ, ਜਿਹੜਾ ਜੰਗ ਦਾ ਕੈਦੀ ਆ ਕਸ਼ਮੀਰ ਦਾ। ਜਾਂ ਤੇ ਤੁਸੀਂ ਕਹੋ ਵੀ ਉਮਰ ਖਾਲਿਦ ਨੂੰ ਮਿਲ ਗਈ ਵੀ ਉਹ ਇੱਕ ਸੋਚ ਦੇ ਕਰਕੇ ਜੇਲ੍ਹ ਦੇ ਵਿੱਚ ਗਿਆ। ਅਸੀਂ ਕੇਸ ਕਿਹੜਾ ਫੜ ਲੈਂਦੇ ਹਾਂ? ਅਸੀਂ ਆਪਣੇ ਬੰਦਿਆਂ ਨੂੰ ਕਿੱਥੇ ਲੈ ਆਉਂਦੇ ਖਿੱਚ ਕੇ? ਅਸੀਂ ਆਪਣੀ ਜੰਗ ਨੂੰ ਕਿੱਥੇ ਸ਼ੋਅ ਕਰਨ ਦੇ ਵੀ ਜਿਹੜੇ ਉਹਨਾਂ ਨੇ ਕੁਝ ਐਕਸ਼ਨ ਕੀਤੇ ਆ, ਕੀ ਉਹ ਆਮ ਕਤਲਾਂ ਦੀ ਕੈਟਾਗਰੀ 'ਚ ਆਉਂਦੇ ਨੇ? ਨਹੀਂ, ਜਦੋਂ ਜੰਗ ਲੱਗੀ ਹੋਵੇ ਉਹ ਉਸ ਕੈਟਾਗਰੀ 'ਚ ਆਉਂਦੇ ਨੇ। ਤੇ ਅਸੀਂ ਪੇਸ਼ ਵੀ ਉਹਨਾਂ ਨੂੰ ਉਵੇਂ ਕਰਨਾ ਤੇ ਆਪਣੇ ਸੰਘਰਸ਼ ਨੂੰ ਉੱਥੇ ਲੈ ਕੇ ਜਾਣਾ ਜਿੱਥੇ ਜਾ ਕੇ ਸਾਡੇ ਬੰਦੀ ਕੈਦੀ ਬਾਸ਼ਰਤ ਬਿਨਾਂ ਕਿਸੇ ਸ਼ਰਤ ਦੇ ਇੰਡੀਆ ਨੂੰ ਰਿਹਾ ਕਰਨੇ ਪੈਣ। ਸਾਡਾ ਕੰਮ ਉਹ ਹੋਣਾ ਚਾਹੀਦਾ।